ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚਿਆ ਆਪਾਂ ਬੁਰਜ ਕਲਾਲਾ, ਜ਼ਿਲ੍ਹਾ ਲੁਧਿਆਣਾ। ਠੀਕ ਹੈ ਜੀ, ਮਾਸੀਕੇ ਦੇ ਨੇੜੇ ਪੈ ਜਾਂਦਾ, ਮੋਗੇ ਦੇ ਜ਼ਿਲ੍ਹੇ ਚ ਮਾਸੀਕੇ, ਤੇ ਬਾਈ ਦਾ ਪਿੰਡ ਕਲਾਲਾ। ਠੀਕ ਹੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ, ਬਾਈ ਕੋਲ ਝੋਟੀ ਹੈ ਜੀ ਬਹੁਤ ਸੋਹਣੀ, ਤੇ ਬਾਕੀ ਲੈਂਦੇ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਸੋਹਣ ਸਿੰਘ ਜੀ।
ਹਾਂਜੀ।
ਪਿੰਡ ਬੁਰਜ ਕਲਾਲਾ, ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤੇ ਮਾਛੀਕਿਆਂ ਦੇ ਨੇੜੇ ਪਿੰਡ ਰਹਿ ਜਾਂਦਾ ਆਪਣਾ ਬੁਰਜ ਕਲਾਲਾ ਜੀ।
ਹਾਂਜੀ, ਹੋਰ ਕਿਹੜੇ ਕਿਹੜੇ ਨੇੜੇ ਪਿੰਡ ਪੈਂਦੇ ਜੀ?
ਬਿਲਾਸਪੁਰ ਜੀ।
ਹਾਂਜੀ।
ਮਾਛੀਕੇ, ਇਹਨਾਂ ਦੇ ਨੇੜੇ ਆਪਣਾ ਪਿੰਡ ਆ ਬੁਰਜ ਕਲਾਲਾ।
ਠੀਕ ਹੈ, ਇੱਧਰ ਨੂੰ ਕਿਹੜੇ ਚ?
ਇਧਰ ਨੂੰ ਅਠੂਰ ਆ ਜਾਂਦਾ।
ਠੀਕ ਹੈ ਜੀ।
ਹਾਂਜੀ, ਉਹ ਵੀ ਲੁਧਿਆਣੇ 'ਚ ਹੀ ਪੈ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂਜੀ ਬਾਈ, ਆਹ ਝੋਟੀ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਝੋਟੀ ਆਪਣੇ ਕੋਲੇ ਪਲੂਣ ਝੋਟੀ ਆ ਜੀ।
ਹਾਂਜੀ।
ਤੇ 9ਵੇਂ ਮਹੀਨੇ ਦੇ 17 ਦਿਨ ਹੋ ਗਏ ਇਹਨੂੰ।
ਹਾਂਜੀ।
ਤੇ ਯਾਨੀ ਕਿ ਡੇਢ ਕੁ ਮਹੀਨਾ ਲਗਭਗ ਰਹਿ ਗਿਆ ਸੂਣ ਚ ਜੀ।
ਠੀਕ ਹੈ ਜੀ।
ਤੇ ਆਪਣੇ ਰਿਸ਼ਤੇਦਾਰਾਂ ਦੀ ਝੋਟੀ ਹੈ ਜੀ, ਉਹ ਬਾਹਰ ਚਲੇ ਗਏ।
ਠੀਕ ਹੈ ਜੀ।
ਤੇ ਆਪਾਂ ਹੁਣ ਇਹ ਵਿਕਾਊ ਕਰਨੀ ਹੈਗੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨੰਬਰ ਦੱਸੋ ਜੀ।
628400 ਜੀ।
ਹਾਂਜੀ।
ਤੇ 04402।
ਠੀਕ ਹੈ ਜੀ।
ਹਾਂਜੀ।
ਬਾਈ ਜੀ ਦਾ ਕਨੈਕਟ ਕਰ ਲਿਓ ਭਰਾ। ਤੇ ਹਾਂਜੀ ਬਾਈ, ਖੋਲ ਕੇ ਦਿਖਾਓਗੇ ਮਾੜੀ ਜੀ? ਨਾਲੇ ਭਰਾ ਰੇਟ ਦੱਸ ਦਿਓ ਜੀ ਇਹਦਾ। ਰੇਟ ਦੱਸ ਦਿਓ ਜੀ।
ਰੇਟ ਹੈਗਾ ਜੀ ਇਹਦਾ 85,000।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਦੇਖ ਸਕਦੇ ਹੋ ਭਰਾ, ਤੋਰਾ ਤਾਰਾ, ਸਿੰਗ ਸੁੰਗ, ਫੇਸ ਕੁਆਲਿਟੀ ਦੇਖ ਸਕਦੇ ਹੋ। ਥੋੜੀ ਡਰਦੀ ਆ। ਠੀਕ ਹੈ ਜੀ, ਹਲੇ ਮਾੜਾ ਮਾੜਾ ਲਾਉਣ ਲੱਗੀ ਆ। ਠੀਕ ਹੈ ਜੀ, ਲੈ ਜੂ ਹਲੇ ਦਿਨ। ਮੋੜ ਲਓ ਜੀ, ਮੋੜ ਲਓ, ਮੋੜ ਲਓ ਬਸ। ਫੇਸ ਕੁਆਲਿਟੀ ਦੇਖਦੇ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ, ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਦਾ ਬਹੁਤ ਵਧੀਆ, ਸੋਹਣੀ ਆ, ਸੁਨੱਖੀ ਆ ਜੀ। ਲਾਉਣ ਲੱਗੀ ਮਾੜਾ ਮਾੜਾ ਵਾਲੇ। 10-15 ਦਿਨ ਲੈ ਜੂ ਵੀਰੇ ਹੋਰ ਵਾਲੇ?
ਹਾਂਜੀ।
10-15 ਦਿਨ ਹੋਰ ਲੈ ਜੂ?
ਹਾਂਜੀ, ਫਿਰ 9ਵੇਂ ਦੇ 17 ਦਿਨ ਹੀ ਹੋਇਆ ਹਜੇ ਇਹਨੂੰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲੈ ਸਕਦੀ 15-20 ਦਿਨ ਹਲੇ।
ਹਾਂਜੀ, ਹਾਂਜੀ।
ਬਈ ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਤਾਰਾ ਤੁਹਾਨੂੰ ਦਿਖਾ ਦਿੱਤਾ। ਬਾਈ ਨਾਲ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.